ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਛੇ ਟਰੇਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਜਿਹੜਾ ਮੇਰੇ ਨਾਲ ਮੁੰਡਾ ਸੀ, ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ।
ਠੀਕ ਹੈ।
ਚਲੋ ਜੀ, ਅਸੀਂ ਮੁੜ ਕੇ ਉਹ ਮੰਨ ਲਓ ਇੱਥੋਂ ਤੁਰ ਗਏ, ਜਾ ਵੜੇ ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ। ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ 2100 ਰੁਪਿਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ। ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ, ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਹਾਂਜੀ, ਹਾਂਜੀ, ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ। ਕਿਹੜੇ, ਇਧਰੋਂ ਸਾਹਿਬ ਚੰਦ?
ਹਾਂਜੀ, ਹਾਂਜੀ, ਹਾਂਜੀ।
ਤੇ ਜਾਣਾ ਕਿੱਥੇ ਸੀਗਾ ਜੀ?
ਬਠਿੰਡੇ ਹੀ।
ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਆਪਾਂ ਸਵੇਰ ਗੱਲ ਕਰਾਂਗੇ ਕਹਿੰਦਾ।
ਠੀਕ ਹੈ।
ਤੇ ਫਿਰ ਅਸੀਂ ਆਖਿਆ ਵੀ ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ।
ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ, ਹਾਂਜੀ, ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਝ ਕਰਕੇ ਹੀ ਬਾਅਦ ਚ ਹੋ ਗਏ।
ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਹੈ ਨਾ?
ਜਲਦਬਾਜ਼ੀ ਚ ਹੋ ਗਿਆ ਜੀ। ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ।
ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੇ ਤੇ ਟਰੇਆਂ ਇੱਥੋਂ ਹੋ ਗਈਆਂ, ਇਹਨੇ ਅੱਕੇ ਨਹੀਂ ਕੈਮਰਾ ਲਵਾਇਆ, ਲੋਕ ਮੰਨਦੇ ਨਹੀਂ ਸੀ, ਕਹਿੰਦੇ ਯਾਰ ਤੂੰ ਹੀ ਗੱਪ ਮਾਰ ਦਿੰਦਾ ਇਹਨੂੰ ਕਹਿੰਦੇ।
ਹਾਂਜੀ, ਹਾਂਜੀ। ਬਾਕੀ ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲ ਵੀ ਬਰੈਲਰ ਦਾ ਫਾਰਮ ਹੈ ਜੀ ਲਹਿਰੇ ਬੇਗੇ।
ਠੀਕ ਹੈ।
ਸਾਡੇ ਨਾਲ ਚਾਰ ਪੰਜ ਵਾਰੀ ਹੋਈ ਹੈ ਜੀ, ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਨਹੀਂ, ਭੱਜ ਜਾਂਦਾ ਜੀ।
ਠੀਕ। ਤਾਂ ਕਿ ਸਾਰੇ ਕਹਿੰਦੇ ਜੀ ਗੱਡੀ ਵਾਲੇ ਬੰਦੇ ਆ ਨਾ, ਸਾਰਾ ਦੇਖਣ 'ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ, ਉਹ ਲੁੱਟ ਮਾਰ ਕਰਦਾ, ਉਹ ਹੋ ਜਾਂਦਾ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਬਈ ਬਾਈ ਨਾਲ ਰਾਜੀਨਾਮਾ, ਸਾਰੀ ਗੱਲਬਾਤ ਕਲੀਅਰ ਹੋ ਗਈ?
ਸਾਰੀ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ ਉਹ ਕੋਈ ਹਾਂਜੀ, ਹਾਂਜੀ।
ਨੇੜ ਨੇੜ ਦੇ ਹੀ ਆ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੂੰ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਲੈ ਬਈ ਦੋਸਤੋ, ਹੁਣ ਬਾਈਆਂ ਨੇ ਦੇਤੇ ਪੈਸੇ, ਸਾਰਾ ਹਨਾ ਗੱਲ ਨਿਬੜ ਗਈ। ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰੀ ਜਾਂਦੇ ਸੀ, ਕਈ ਵਾਰੀ ਜਲਦਬਾਜ਼ੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਹੈ ਹਨਾ ਕਿਤੇ ਬੰਦੇ ਦੇ, ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ, ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ। ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਪ ਦਿਖਾਈ ਹਨਾ। ਤੇ ਧੰਨਵਾਦ ਬਾਈ ਤੁਹਾਡਾ ਵੀ।
ਧੰਨਵਾਦ ਜੀ।
ਹਾਂ, ਠੀਕ ਹੈ। ਹਨਾ।
ਇਹਦੇ ਲਾਵਾਂਗੇ।
ਉਹੀ ਲਾ।